ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ। ਪਹਿਲਾਂ ਤੇ ਦਿਨ ਚੈੱਕ ਕਰੋ, ਧੁੰਦ ਦੇ ਵਿੱਚ ਵਿਆਹ। ਅੱਜ ਸਿਆਲ ਦਾ ਮੈਨੂੰ ਲੱਗਦਾ ਪਹਿਲਾ ਪੈਲਸ 'ਚ ਵਿਆਹ ਵਾ ਆਪਾਂ ਨੂੰ ਐਰਕਾਂ ਨਾ। ਮੰਮੀ, ਲੋਸ਼ਨ ਹੈਗਾ ਕੋਲ ਤੁਹਾਡੇ? ਮੈਂ ਲਾਇਆ ਨਹੀਂ।
ਮੈਨੂੰ ਲੱਗਦਾ ਇੱਕ ਬੋਤਲ ਹੈਗੀ ਗੱਡੀ 'ਚ ਪਈ, ਪਤਾ ਨਹੀਂ ਮੈਨੂੰ।
ਤੇ ਪਹਿਲਾ ਵਿਆਹ ਵਾ ਪੈਲਸ ਦੇ ਵਿੱਚ ਜਿਹੜਾ ਐ ਸਿਆਲ 'ਚ ਵੇਖਣ ਚੱਲੇ ਆ। ਉਦਾਂ ਤੇ ਮੈਨੂੰ ਲੱਗਦਾ ਪ੍ਰੋਗਰਾਮ ਵੇਖ ਲਏ ਆਪਾਂ ਦੋ ਤਿੰਨ ਨਾ, ਹਨਾ? ਤੇ ਮੈਂ ਕਦੇ ਦਾ ਤਿਆਰ ਹੋ ਕੇ ਆਵਾਜ਼ਾਂ ਮਾਰਨ ਡਿਆ, ਬੀਬੀਆਂ ਤਿਆਰ ਨਹੀਂ ਹੋਣ ਡਈਆਂ। ਤੇ ਐਦਾਂ ਕੀ ਵੇਖਣ ਡੇ ਵੱਲੋਂ? ਨਹੀਂ ਹੋ ਗਈ।
ਚੁੱਪ ਕਰ, ਤੋਰ ਚੰਗਾ ਆਪਣਾ।
ਮੰਮੀ, ਆਹ ਸ਼ਾਲ ਵੇਖਿਆ ਜਿਹਾ ਲੱਗਦਾ ਵਾ।
ਪਰਦੇ ਨਾ ਖਿਲਾਰ।
ਆਹ ਸ਼ਾਲ ਵੇਖਿਆ ਜਿਹਾ ਨਹੀਂ।
ਸਾਰਾ ਕੁਝ ਵੇਖਿਆ ਹੀ ਹੁੰਦਾ ਵਾ, ਚੱਲ। ਓ ਭਰਾਵਾ।
ਇਹ ਮੈਨੂੰ ਪਤਾ ਲੱਗ ਗਿਆ ਇਹਦਾ, ਮੈਨੂੰ ਪਤਾ ਲੱਗ ਗਿਆ। ਇਹ ਮੰਮੀ ਆਓ, ਇਹ ਉਹੀ ਆ ਨਾ ਜਿਹੜੇ ਪਜਾਮੇ ਕੁੜਤਿਆਂ ਨਾਲ ਲਏ ਸੀ ਅਸੀਂ?
ਨਹੀਂ, ਨਹੀਂ।
ਹਾਂ, ਉਹੋ ਜਿਹਾ ਹੀ ਆ ਸੇਮ।
ਓਏ ਹਾਏ, ਤੇ ਮੇਰਾ ਵਾ ਪਿਓਰ ਦਾ।
ਤੇ ਵਿਆਹ ਹੈਗਾ ਵਿਨੋਦ ਦੀ ਚਾਚੇ ਦੀ ਕੁੜੀ ਦਾ ਵਿਆਹ, ਤੇ ਉੱਥੇ ਚੱਲੇ ਆ। ਤੇ ਮੰਮੀ, ਅੱਜ ਚੁੱਪ ਚੁੱਪ ਜੇ ਕਿਉਂ, ਮਤਲਬ ਕੀ ਚੱਕਰ?
ਚੁੱਪ ਨਹੀਂ ਆ।
ਹਾਂ।
ਜ਼ੁਕਾਮ ਨੇ ਮੱਤ ਮਾਰੀ ਆ।
ਚਲੋ ਬੈਠੋ ਫਿਰ ਗੱਡੀ 'ਚ, ਚੱਲੀਏ।
ਚਲੋ।
ਬੂਹਾ ਖੋਲੋ, ਮਾਮੀ ਆਏ। ਸਤਿ ਸ੍ਰੀ ਅਕਾਲ ਜੀ। ਆ ਗਏ ਹੋ? ਕੈਮਰੇ ਕੋ ਸਤਿ ਸ੍ਰੀ ਅਕਾਲ ਬੋਲੋ। ਹਾਏ ਹਾਏ, ਟੌਰ ਹੀ ਬੜਾ ਮਾਰਿਆ ਮਾਮੀ ਨੇ। ਇਹ ਨਹੀਂ, ਪੁਰਾਣਾ ਸੂਟ ਮਾੜਾ ਵਾ, ਪਹਿਲਾਂ ਜਦੋਂ ਤੋਂ ਬਣਾਇਆ, ਜਦੋਂ ਨਵਾਂ ਬਣਾਇਆ ਉਹ ਦੱਸ।
ਪਾਇਆ, ਸਾਰਿਆਂ ਪੁਰਾਣਾ ਪਾਇਆ ਵਾ। ਅਮਨ ਨੇ ਵੀ ਪੁਰਾਣਾ ਪਾਇਆ।
ਤਿਆਰ ਜੇ? ਤੇ ਧੋਨੀ ਨੇ ਨਹੀਂ ਜਾਣਾ, ਗੁਰਸ਼ਰਨ ਨੇ?
ਨਹੀਂ, ਨਹੀਂ, ਉਹਨੇ ਨਹੀਂ ਜਾਣਾ, ਉਹਨੇ ਘਰ ਫਿਰ ਮਿਸਤਰੀਆਂ ਦਾ ਕਰਕੇ।
ਮੈਂ ਤੇ ਮੇਰੇ ਦਿਮਾਗ 'ਚ ਬਾਅਦ ਚ ਆਈ ਵੀ ਗੁਰਸ਼ਰਨ ਨੂੰ ਵੀ ਤਿਆਰ ਕਰ ਲੈਣਾ ਸੀ ਮੈਂ ਨਾਲ, ਮੈਂ ਇਕੱਲੇ ਨਹੀਂ ਕਰਨਾ। ਆ ਪਿੱਛੇ ਹੋ ਕੇ ਵਿਖਾਓ, ਪਿੱਛੇ ਹੋ ਕੇ ਕਰ ਗੱਲ। ਕੌਣ ਕਹੂ ਵੀ ਮੁੰਡੇ ਦਾ ਵਿਆਹ ਹੋਇਆ ਵੀਰ ਦੇ ਦਾ। ਹੋਰ ਠੀਕ ਠਾਕ, ਰੈਡੀ? ਗੁਰਸ਼ਰਨ ਆਇਆ ਤੇ ਆਹ ਬਲੇਜ਼ਰ ਪਾ ਲਿਆ ਵਾ।
ਬਲੇਜ਼ਰ ਇਹ ਤੇ ਦਿੱਤਾ ਹੀ ਨਹੀਂ ਸੀ ਵਾਸ਼ ਕਰ।
ਅੱਛਾ, ਹੁਣ ਉਹ ਪਾਉਣਾ ਜਿਹੜਾ ਲੈਣ ਗਿਆ ਉਹ?
ਨਹੀਂ, ਹੁਣ ਏਦਾਂ ਹੀ ਆ ਜਾਊਗਾ।
ਤੇ ਤੁਸੀਂ ਨਾਲ ਹੀ ਬਹਿ ਜਾਓ ਸਾਡੇ।
ਤੇ ਮੇਰਾ ਇਰਾਦਾ
ਅੱਛਾ, ਗਾਂਹ ਜਾਣਾ ਤੁਸੀਂ ਵੀ? ਠੀਕ ਆ।
ਇਹਨਾਂ ਕਾਰਡ ਦੇਣ ਜਾਣਾ।
ਤੁਸੀਂ ਫਿਰ ਸਾਡੇ ਨਾਲ ਆ ਜਿਓ।
ਧਾਰੀਵਾਲ ਜਾਣਾ ਵਾ। ਤੇ ਮੈਂ ਕਿਹਾ ਮੈਂ ਉੱਥੇ ਬਹਿ ਜਾਊਂਗੀ ਤੇ
ਜੇ ਨਾ ਵੀ ਹੋਊ, ਨਾਲ ਭੈਣ ਹੋਣਾਂ ਦੇ ਆ ਜੀ।
ਸਾਡੇ ਨਾਲ ਆ ਜਿਓ। ਕੁਛ ਨਹੀਂ ਕਹਿੰਦੇ ਅਸੀਂ।
ਇੰਨੀ ਠੰਡ 'ਚ ਮਰਨਾ ਉੱਥੇ ਬਹਿ ਕੇ, ਬਿਮਾਰ ਹੋਏ ਅੱਗੇ ਕਿਤੇ।
ਕੁਛ ਨਹੀਂ ਕਹਿੰਦੇ ਅਸੀਂ।
ਮੋਨੂ।
ਮੋਨੂ, ਮੋਨੂ ਕਿਹੜਾ ਬੋਲਣ ਡਿਆ ਹੁੰਦਾ?
ਮੋਨੂ ਆ ਰਿਹਾ ਹੈ। ਹਾਂ। ਮੋਨੂ, ਮੋਨੂ, ਜਦੋਂ ਤੋਂ ਤੂੰ ਆਇਆ ਸਾਡੇ ਘਰ ਰੋਟੀ ਤੇਰੀ ਚੰਗਾ। ਤੂੰ ਸਾਡੀ ਰੋਟੀ ਸਾਡੇ ਵੱਲ, ਅੱਛਾ।
ਅੰਦਰ ਨੂੰ ਬੜਾ ਮਜ਼ਾ ਆਉਂਦਾ ਜਦੋਂ ਚਾਰ ਜਣੇ ਇਕੱਠੇ ਹੋ ਜਾਂਦੇ ਨਾ।
ਰੋਟੀ ਦੇ ਬਹਾਨਾ ਹੀ ਹੁੰਦਾ ਤੇ ਇਕੱਠੇ ਹੋਣ ਦਾ ਹੀ ਹੁੰਦਾ।
ਲੱਖੀ ਨੇ ਬਾਈ ਨੂੰ ਆ ਜਾਣਾ ਫਿਰ ਉਹ ਵੀ ਸਾਡੇ ਘਰ ਸਾਰੇ।
ਅਮਨ ਦੀਦੀ।
ਮੋਨੂ ਦੀ, ਅਮਨ ਦੀ।
ਅਮਨ ਨੇ ਨਾਲ ਹੀ।
ਅਮਨ ਦੀਦੀ। ਆਹੋ, ਹੱਦ ਹੋ ਗਈ ਫਿਰ, ਅਸੀਂ ਮਾੜੇ।
ਯਾਰ ਫਿਰ ਅਸੀਂ ਮਤਲਬ ਮੈਂ ਵੀ ਫਿਰ ਬਾਹਰੋਂ ਅੰਦਰੋਂ ਹੋ ਕੇ ਆਵਾਂ ਓਨਾ ਚਿਰ। ਸਾਡੀ ਨਹੀਂ ਕੀਤੀ।
ਅਸੀਂ ਵੀ ਉਦਣ ਫਲੈਟ ਤੋਂ ਉਤਰ ਆਵਾਂਗੇ।
ਮਤਲਬ ਬਾਹਰ ਵਾਲਿਆਂ ਦੀ ਰੋਟੀ ਆ, ਇਹਨਾਂ ਘਰ ਸਾਡੀ ਨਹੀਂ ਹੈਗੀ, ਮਤਲਬ ਇਹਦਾ ਮਤਲਬ ਇਹ ਆ।
NRI ਭੈਣ ਭਰਾ ਹੋਣੇ, ਉਹ
ਮਾਮੀ, ਤੁਸੀਂ ਬੋਰਡ ਲਾ ਦਿਓ ਬੂਹੇ ਅਗਾੜੀ, NRI ਭਰਾਵਾਂ ਦੀ ਰੋਟੀ ਸਾਡੇ ਘਰੋਂ।
ਇੱਧਰਲਾ NRI ਤੇ ਭਲਕੇ ਆ ਜਾਣਾ ਇੱਕ।
ਆ ਭਾਜੀ ਨੇ ਆ ਜਾਣਾ। ਜੱਸੇ ਆ ਜਾ।
ਚਲੋ ਫੇਰ ਤੁਰੋ ਜੇ ਉਹ ਕੋਟ ਖੜਨਾ ਵਾ ਤੇ।
ਨਹੀਂ ਤੇ ਗੱਡੀ ਚ ਲਿਆਊਗਾ।
ਅੱਜ ਕਿੰਨੀ ਆ? 16, ਨੌਵੇਂ ਦਿਨ। ਆਹ ਕਿੱਧਰ ਤੁਰੇ ਫਿਰਦੇ ਆ? ਵੇਖ, ਵੇਖ। ਕੋਟ ਕਿਹਦਾ ਪਾ ਲਿਆ ਵਾ ਐਡਾ ਤਗੜਾ?
ਠੰਡ ਬੜੀ ਲੱਗਣ ਡਈ ਸੀ, ਮੈਂ ਓਨਾ ਚਿਰ ਪਾ ਲੈਨੀ।
ਕਿੱਦਾਂ, ਠੀਕ ਠਾਕ ਜੇ? ਟੌਰ ਬੜਾ ਮਾਰਿਆ ਅੱਜ ਤੇ। ਹੈਂ?
ਟੌਰ ਮਾਰਨਾ ਸੀ। ਅੱਜ ਮੈਂ ਠੀਕ ਸੀ, ਕੱਲ੍ਹ ਠੀਕ ਨਹੀਂ ਸੀ।
ਕੱਲ੍ਹ ਕੀ ਹੋਇਆ ਸੀ?
ਕੱਲ੍ਹ ਬਹੁਤ ਬਿਮਾਰ ਸੀ।
ਸਤਿ ਸ਼੍ਰੀ ਅਕਾਲ ਮਾਸੀ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਚਲੋ ਜੀ, ਫੱਬਣ ਡੇ ਬਹੁਤ ਬਹੁਤ ਨਹੀਂ। ਦੂਰ ਦੂਰ ਹੋ ਕੇ ਵਿਖਾਓ।
ਅੱਜ ਮੈਨੂੰ ਖੜਿਆ ਨਹੀਂ ਇਹਨਾਂ ਨੇ।
ਠੀਕ ਹੈ, ਠੀਕ। ਮਨੋਜ, ਤੂੰ ਵੀ ਫੱਬਣ ਡਿਆ ਭਰਾਵਾ, ਉਹਨੂੰ ਕਿਹਾ ਨਹੀਂ ਆ ਨਾ। ਤੂੰ ਕਰਾ ਲਾ ਵਿਆਹ ਹੁਣ ਕਿ ਕਾਹਤੋਂ ਨਹੀਂ ਕਰਾਉਣ ਡਿਆ?
ਵਿਆਹ ਦਿਖਾ ਦੇਣਾ ਇਹਨੇ।
ਦਿਖਾਊਗਾ ਯਾਰ।
ਨਹੀਂ, ਅਗਲੀ ਵਾਰੀ।
ਇੱਥੇ ਮੈਂ ਵਲੌਗ ਬਣਾਉਣਾ ਕੀ, ਗਾਣੇ ਹੀ ਚੱਲੀ ਜਾਂਦੇ, ਗਾਣੇ ਹੀ ਚੱਲੀ ਜਾਂਦੇ, ਵੀਡੀਓ ਰਿਕਾਰਡ ਕੀ ਕਰੇ। ਆ ਇਹ ਵੀ ਯੂਟਿਊਬਰ ਆ। ਆ ਜਾ, ਕੋਈ ਨਹੀਂ, ਕੋਈ ਨਹੀਂ ਕਹਿੰਦੇ ਤੈਨੂੰ। ਲੈ, ਹੁਣ ਸਤਿ ਸ੍ਰੀ ਅਕਾਲ ਬੁਲਾਉਣ ਡਿਆ, ਅਸੀਂ ਚੱਲ ਚੱਲੇ ਭਰਾਵਾ। ਇਹ ਕਿਹੜਾ ਟਾਈਮ? ਤੂੰ ਨਹੀਂ ਮਿਲਿਆ ਸਾਨੂੰ। ਆ ਚਲੋ ਫੇਰ ਹੋਈਏ ਆਪਾਂ, ਫੜੋ ਪਲੇਟਾਂ। ਪਹਿਲਾਂ ਹੀ ਆ ਗਏ ਆ ਖਾਣ ਨੂੰ, ਪਹਿਲਾਂ ਹੀ ਆ ਗਏ ਆ। ਮਾਮੀ, ਆਪਾਂ ਨੂੰ ਭੁੱਖ ਜ਼ਿਆਦਾ ਲੱਗਦੀ ਆ, ਆਪਾਂ ਕਾਹਲੇ ਜ਼ਿਆਦੇ ਆ। ਉਹਨਾਂ ਰੋਟੀ ਲਾਈ ਨਹੀਂ ਹਲੇ, ਆਪਾਂ ਰੋਟੀ ਖਾਣ ਵੀ ਆ ਗਏ ਆ।
ਲੱਗ ਚੱਲੀ ਆ।
ਲੱਗ ਚੱਲੀ, ਗਰਮੋ ਗਰਮ। ਮੰਮੀ, ਮੈਂ ਕਿੰਨਾ ਫੇਮਸ ਹੋ ਗਿਆ, ਵਿਆਹ 'ਚ ਵੀ ਮੇਰੇ ਵਲੌਗ ਵੇਖਦੇ ਸਾਰੇ ਜਾਣੇ। ਮਾਮੀ ਮੇਰੇ ਕਮੈਂਟ ਪੜ੍ਹਨੇ ਹੀ, ਇਹ ਬੜੀ ਨਾ ਹੈਗੀ ਸਾਰਿਆਂ ਨੂੰ ਕਮੈਂਟ ਪੜ੍ਹਨ ਦੀ।
ਓਦਾਂ ਮੈਂ ਅੱਜ ਪੜ੍ਹਨ ਲੱਗੀ ਆ, ਓਦਾਂ ਮੈਂ।
ਇੱਕ ਕਮੈਂਟ ਬੜਾ ਵਧੀਆ ਆਉਂਦਾ ਜਦੋਂ ਗੁਰਸ਼ਰਨ ਆਉਂਦਾ ਨਾ ਮੇਰੀ ਵੀਡੀਓ 'ਚ, ਇੱਕ ਦੋ ਕਮੈਂਟ ਏਦਾਂ ਆਉਂਦਾ, ਇਹ ਮੰਨਤ ਦਾ ਹਸਬੈਂਡ ਆ ਨਾ। ਹੋ ਗਈ ਗੱਡੀ ਲੋਡ, ਚੱਲੀਏ ਹੁਣ? ਵਿਆਹ ਵੇਖ ਲਿਆ ਹੈ।
ਪੇਟ ਪੂਜਾ ਹੋ ਗਈ।
ਆਪਾਂ ਹੋਰ ਕੀਤਾ ਵੀ ਕੀ, ਆ ਕੇ ਇਹੋ ਕੁ ਕੀਤਾ, ਖਾ ਲਿਆ, ਪ੍ਰੋਗਰਾਮ ਵੇਖ ਲਿਆ।
ਤੇ ਚੱਲੇ ਹੁਣ।
ਤੇ ਚੱਲੀਏ ਹੁਣ। ਮਾਮੀ, ਮੇਰੀ ਗੱਲ ਸੁਣੋ, ਹੁਣ ਆਪਣੇ ਘਰ ਵਿਆਹ ਚੱਲਿਆ ਤੇ ਕਿੰਨਾ ਕੁ ਚਾਅ ਵਾ?
ਘਰ ਦੇ ਵਿਆਹ
ਬੜਾ ਚਾਅ।
ਹੋਰ ਗੱਲ ਨਹੀਂ, ਨਾਲੇ ਓਦਾਂ ਚਲੋ ਚਾਅ ਇਹਨਾਂ ਦਾ ਹੁਣ ਲਾਵਾਂ ਫੇਰੇ ਕਰ ਆਏ ਆ। ਹੁਣ ਇੱਥੇ ਬੈਠੇ ਕੀ ਕਰੀਏ, ਬੈਠੇ ਹੀ ਰਹਿਣਾ, ਹੋਰ ਕੀ ਕਰਨਾ।
ਤੇ ਵਿਆਹ ਹੁੰਦਾ ਵੀ ਇਹੋ ਹੀ ਆ, ਪਰ ਇੱਕ ਗੱਲ ਵੇਖਿਓ, ਹੁਣ ਆਪਾਂ ਜਿੱਦਾਂ ਆਏ ਆ ਨਾ ਵਿਆਹ 'ਚ, ਏਦਾਂ ਹੋਰ ਵਾ, ਪਰ ਜਿੱਦਣ ਆਪਣੇ ਘਰ ਹੋਇਆ, ਆਪਾਂ ਨੂੰ ਪਤਾ ਨੀ ਲੱਗਣਾ ਦਿਨ ਕਿਹੜੇ ਵੇਲੇ ਲੰਘ ਗਿਆ। ਨਾ ਤੁਹਾਡੇ ਕੋਲ, ਤੁਹਾਨੂੰ ਇਹ ਪਤਾ ਲੱਗਣਾ ਕਿ ਵਿਆਹ ਦੇ ਵਿੱਚ ਕੀ ਕੀ ਸੀਗਾ ਖਾਣ ਨੂੰ, ਆਪ ਨਹੀਂ ਵੇਖਿਆ ਜਾਂਦਾ। ਕੋਈ ਆ ਕੇ ਖਾ ਲੇ, ਜਿੱਦਾਂ ਹੁਣ ਪਰੌਹਣੇ ਆਏ ਸਾਡੇ ਯਾਰ, ਜਿੱਦਾਂ ਅੱਜ ਅਸੀਂ ਖਾਣ ਡਏ ਆ, ਏਦਾਂ ਹੁਣ ਜਿਹੜੇ ਪਰੌਹਣੇ ਆਉਣੇ ਉਹਨਾਂ ਨੇ ਖਾਣਾ ਵਾ। ਤੇ ਆਪ ਨਹੀਂ ਘਰਦਿਆਂ ਕੋਲ ਖਾਧਾ ਪੀਤਾ ਜਾਂਦਾ ਹੁੰਦਾ ਕੀ ਸੀ ਤੇ ਕੀ ਨਹੀਂ। ਜਿੱਦਾਂ ਸੰਦੀਪ ਦੀ ਦੇ ਵਿਆਹ ਤੇ ਕਹਿੰਦੇ, "ਅੱਛਾ ਉਹ ਚੀਜ਼ ਵੀ ਪਾਈ ਸੀ, ਅੱਛਾ ਉਹ ਚੀਜ਼ ਵੀ ਹੈਗੀ, ਉਹ ਚੀਜ਼ ਵੀ ਹੈਗੀ," ਏਦਾਂ ਹੁੰਦਾ ਉਦੋਂ। ਓਕੇ ਸਰਦਾਰ ਸਾਹਿਬ, ਸੈੱਟ? ਚੱਲੀਏ? ਚੱਲੀਏ ਫਿਰ।
ਚਲੋ ਫਿਰ, ਡੈਕੋਰੇਸ਼ਨ ਸੋਹਣੀ ਕੀਤੀ। ਗਾਣੇ ਚੱਲਣ ਡੇ, ਫੋਟੋ ਖਿੱਚਣੀ ਆ, ਫੋਟੋ ਖਿੱਚਣੀ ਆ। ਆਹ ਉੱਥੇ ਚੱਲੋ ਨਾ ਫਿਰ, ਫੋਟੋ ਖਿੱਚਣੀ ਆ ਤੇ ਉਹ ਵਾਲੀ ਜਗ੍ਹਾ ਤੇ। ਚਲੋ ਚਲੋ, ਲੱਗੋ ਲਾਈਨ।
ਲਓ ਜੀ।
ਅਸੀਂ ਵੀਡੀਓ ਰਿਕਾਰਡ ਕੀਤੀ ਤੇ ਵੀਡੀਓ ਰਿਕਾਰਡ ਹੀ ਨਹੀਂ ਹੋਈ, ਕੈਮਰਾ ਚਾਲੂ ਹੀ ਨਹੀਂ ਹੋਇਆ। ਹੁਣ ਵੇਖ ਲਈਏ ਚਾਲੂ, ਹੁਣ ਚਾਲੂ ਆ। ਚਲੋ, ਵਿਆਹ ਅਸੀਂ ਵੇਖ ਲਿਆ ਵਾ ਪਹਿਲਾ। ਅੰਦਰ ਤੇ ਰਿਕਾਰਡ ਕਰ ਨਹੀਂ ਸਕੇ ਤੇ ਮੰਮੀ 2 ਮਿੰਟ ਬੰਦ ਕਰ ਲਿਓ ਇਹਨੂੰ। ਅੰਦਰ ਅਸੀਂ ਰਿਕਾਰਡ ਕਰ ਨਹੀਂ ਸਕੇ ਕਿਉਂਕਿ ਡੀਜੇ ਚੱਲਣ ਡਿਆ ਸੀ, ਆਵਾਜ਼ ਬਹੁਤ ਜ਼ਿਆਦੀ ਸੀ। ਤੇ ਉੱਥੇ ਫਿਰ ਇੱਕ ਤੇ ਕਾਪੀਰਾਈਟ ਇਸ਼ੂ ਆ, ਫਿਰ ਯੂਟਿਊਬ ਦੇ ਉੱਤੇ ਕਾਪੀਰਾਈਟ ਵੀ ਆ ਜਾਂਦਾ। ਦੂਜੀ ਗੱਲ, ਨਾ ਕੋਈ ਗੱਲ ਸੁਣੀ ਜਾਂਦੀ ਕਿਸੇ ਦੀ ਨਾ ਬਾਤ। ਤੇ ਬਾਕੀ ਚਲੋ ਪ੍ਰੈਕਟਿਸ ਜਿਹੀ ਹੋ ਗਈ ਆ ਵਿਆਹ ਦੀ, ਗਾਂਹ ਜਿੱਦਾਂ ਆਉਣ ਡਿਆ ਜਸਕਰਨ ਦਾ ਵਿਆਹ ਤੇ ਹੁਣ ਸਾਨੂੰ ਪਤਾ ਵੀ ਲੀੜਾ ਲੱਤਾ ਕਿੱਦਾਂ ਦਾ ਬਣਾਉਣਾ ਤੇ ਨਾਲੇ ਟੌਰ ਟੱਪਾ ਜਿਹਾ ਮਾਰ ਲਿਆ ਵਾ। ਬਾਕੀ ਹੁਣ ਚੱਲੀਏ ਘਰ ਨੂੰ ਫਿਰ। ਵਲੌਗ ਤੇ ਨਿੱਕਾ ਜਿਹਾ ਹੀ ਬਣਿਆ ਅੱਜ, ਕਿਉਂਕਿ ਬਾਹਲਾ ਉੱਥੇ ਅੰਦਰ ਰੌਲੇ ਰੱਪੇ 'ਚ ਬਣਾ ਨਹੀਂ ਪਾਏ, ਜਾਂ ਕੋਈ ਗੱਲ ਹੁੰਦੀ ਕਿਸੇ ਨਾਲ ਬਾਤ। ਮੈਨੂੰ ਨਹੀਂ ਡੀਜੇ ਪਸੰਦ। ਹਾਂ। ਹਨਾ, ਕੋਈ ਗੱਲਬਾਤ ਨਹੀਂ ਹੁੰਦੀ, ਕੋਈ ਮਜ਼ਾ ਨਹੀਂ ਆਉਂਦਾ ਨਾ। ਨਹੀਂ, ਪਰ ਡੀਜੇ ਤੇ ਆਪਾਂ ਲਾਵਾਂਗੇ ਹੀ। ਮਾੜਾ ਮਤਲਬ ਇੱਕ ਦਿਨ ਹੋਵੇ ਘਰ ਦੇ ਵਿੱਚ, ਰੋਜ਼ ਰੋਜ਼ ਵਾਲਾ ਕੰਮ ਜਿਹੜਾ ਤਿੰਨ ਤਿੰਨ ਦਿਨ ਲਾ ਲਈਦਾ ਨਾ, ਉਹ ਨਹੀਂ ਚਾਹੀਦਾ, ਇੱਕ ਜਾਂ ਦੋ ਦਿਨ। ਪਰ ਗੱਲ ਇਹ ਆ, ਜਿੱਦਣ ਮਨੋਜ ਦਾ ਵਿਆਹ ਸੀ, ਆਪਾਂ ਉਦਣ ਕਹਿੰਦੇ ਬੰਦ ਹੀ ਨਾ ਹੋਵੇ, ਨੱਚੀ ਜਾਈਏ।
ਏਦਾਂ ਹੁੰਦਾ, ਸਾਰਿਆਂ ਨੂੰ ਚਾਅ ਹੁੰਦਾ ਵਾ ਕਿ।
ਆਪਣੇ ਘਰ ਦੇ ਵਿਆਹ ਦਾ ਚਾਅ ਹੀ ਹੁੰਦਾ ਵਾਕਿਆ, ਸਹੀ ਗੱਲ ਆ।
ਉਹ ਆਪਣਾ ਮੁੰਡਾ ਵਿਆਹੁਣ ਆਏ, ਉਹਨਾਂ ਨੇ ਲਾਉਣਾ ਹੀ ਆ।
ਨਹੀਂ ਨਹੀਂ, ਚਲੋ ਕਰਨਾ ਚਾਹੀਦਾ ਸਾਰਿਆਂ ਨੂੰ ਚਾਅ ਪੂਰਾ। ਮੌਸਮ ਅੱਜ ਏਦਾਂ ਦਾ ਹੀ ਰਿਹਾ ਵਾ, ਬੱਦਲ ਵਾਲੀ, 10 ਕੁ ਮਿੰਟ ਧੁੱਪ ਲੱਗੀ ਸੀ, ਬਾਅਦ 'ਚ ਫੇਰ ਨਹੀਂ ਲੱਗੀ ਧੁੱਪ। ਚਲੋ ਖਾ ਪੀ ਲਿਆ ਵਾ, ਪਤੋਰੇ ਖਾ ਲਏ ਆ ਤੇ ਨਾਲ ਖਾ ਲਿਆ ਡੋਸਾ ਖਾ ਲਿਆ, ਨਾਲ ਖਾ ਲਿਆ ਫਰੂਟ ਚਾਟ।
ਚੱਜ ਨਾਲ ਬੋਲ ਹਾਂ, ਫਰੂਟ।
ਉਹ ਤੁਸੀਂ ਵੇਖੀ ਨਹੀਂ, ਇੱਕ ਵੀਡੀਓ ਨਹੀਂ ਵੇਖੀ? ਉਹ ਚੋਂ ਕਰਦਾ ਦਲਮ ਦਲਮ ਤਿੱਤੀਆਂ। ਵੇਖੀ ਨਹੀਂ ਤੁਸੀਂ? ਵੇਖੀ ਨਹੀਂ ਤੁਸੀਂ? ਆਖਣ ਡਿਆ ਵੇਖੀ ਨਹੀਂ ਤੁਸੀਂ? ਚਾਅ ਹੀ ਬੜਾ ਵਾ ਕਿ ਘਰ ਨੂੰ ਪਹੁੰਚੇ ਵਾਪਸ।
ਪਰਸ ਦੇ ਦੇ।
ਮੈਂ ਨਹੀਂ ਦੇਣਾ, ਪਰਸ 'ਚ ਪੈਸੇ ਜਿੰਨੇ ਮੈਨੂੰ ਦੇ ਦੇ। ਨਹੀਂ ਦੇਣਾ।
ਦੇ ਦੇ।
ਕੀ ਆ ਇਹਦੇ ਚ ਇਹੋ ਜਿਹਾ ਜਿਹੜਾ?
ਨਹੀਂ ਗਾ, ਦੱਸ ਇਹਦੇ ਵਿੱਚ ਕੀ ਹੁੰਦਾ ਵਾ?
ਆ ਲੈ, ਉਹ ਆ ਗਿਆ ਜੀ। ਲੈ ਆ ਗਿਆ, ਉਹ ਬਹਿ ਗਿਆ, ਉਹ ਬਹਿ ਗਿਆ ਵੀ ਉੱਤੋਂ ਦੀ ਲੰਘ ਗਿਆ ਉਹ। ਮੰਮੀ, ਉਦਾਂ ਤੁਸੀਂ ਤਿਆਰ ਸ਼ਿਆਰ ਹੋ ਗਏ, ਆਪ ਅਗਾੜੀ ਹੋ ਕੇ ਕੈਮਰੇ ਦੇ ਟੌਰ ਟੂਰ ਵਿਖਾ ਲੈਂਦੇ ਆ, ਮੇਰਾ ਕਦੀ ਕੈਮਰਾ ਨਹੀਂ ਫੜਿਆ ਵੀ ਲਿਆ ਆਵੇ। ਹੁਣ ਕਹਿ ਕੇ ਥੋੜੀ ਫਿਰ।
ਲਿਆਓ ਵੇਖ ਲਓ ਭਾਈ।
ਕਹਿ ਕੇ ਥੋੜੀ ਫਿਰ। ਮੈਂ ਵੀ ਲੀੜਾ ਲੱਤਾ ਪਾਉਣਾ ਵਾ, ਸੋਹਣਾ ਸੁਨੱਖਾ।
ਬਹੁਤ ਸੋਹਣਾ ਮੁੰਡਾ, ਹਾਂ।
ਸ਼ਾਹਰੁਖ ਖਾਨ ਵਾਂਗੂ ਪੋਜ਼ ਮਾਰ। ਉਧਰ ਕੀ ਬਣ ਡਿਆ ਵੇਖੋ।
ਸਿੰਬੇ ਦਾ ਪਲਾਜੋ ਵੇਖ ਲਓ।
ਸਿੰਬਾ ਹੁਣ ਕੰਫਰਟੇਬਲ ਹੋ ਗਿਆ ਨਾ?
ਹਾਂ।
ਹੁਣ ਪੂਰਾ ਸਹੀ ਭੱਜਦਾ।
ਹਾਂ।
ਇਹਦਾ ਨਾ ਜੀ ਕਰਦਾ ਵਾ, ਉਹਨੂੰ ਫੜਦਾ ਵਾ।
ਉਹਨੂੰ ਹੁਣ ਪਤਾ ਲੱਗ ਗਿਆ ਕਿ ਮੈਨੂੰ ਨਿੱਘ ਪਿਆ ਉਹਦੇ ਨਾਲ।
ਨਿੱਘ ਪਿਆ, ਉਹਦਾ ਜੀ ਕਰਦਾ ਵਾ ਰੈਂਗੋ ਨੂੰ ਇੱਕ ਵਾਰ ਚੱਕ ਜਿਹਾ ਭਰਨ ਨੂੰ, ਪਰ ਭਰਦਾ ਨਹੀਂ, ਡਰਦਾ।
ਹਾਂ।
ਲੈ, ਚੁੱਕ ਲੋ।
ਏ ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ।
ਵਿਆਹ ਤੇ ਕਿਤੇ ਡੀਜੇ ਬੜਾ ਚਾਹੀਦਾ।
ਭੱਜ ਕੇ ਆ ਜਾ।
ਰੈਂਗੋ।
ਲੈ ਰੈਂਗੋ, ਆ ਜਾ, ਆ ਜਾ, ਆ ਜਾ, ਆ ਜਾ। ਸਿੰਬਾ, ਤੈਨੂੰ ਚੁੱਕ ਲਈਏ? ਚੱਲ ਤੇਰੇ ਉੱਤੇ ਭਾਗ ਗਈ।
ਚੱਲ ਆ ਲੈ ਆਪਣਾ ਕੈਮਰਾ।
ਚਲੋ।
ਹਾਏ, ਵਿਚਾਰੇ ਨੂੰ ਸੁੱਟਤਾ ਈ ਉਹ।
ਕਿੱਦਾਂ ਗਿਆ ਈ ਉਹ?
ਉਹ ਗਾੜੀ ਲੇਟਣ ਡਿਆ ਪਿਆ।
ਲੰਮੇ ਹੀ ਪੈ ਗਿਆ ਈ।
ਰੈਂਗੋ।
ਉਧਰ।
ਇਹਨੂੰ ਆ ਜਾ, ਇਹਨੂੰ, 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 ਇਹਨੂੰ।
ਉਹਨੂੰ ਤਾਂ ਟਿਕਣ ਨਹੀਂ ਦਿੰਦਾ ਤੇ।
ਰੈਂਗੋ।
ਉਹਨੂੰ ਟਿਕਣ ਹੀ ਨਹੀਂ ਦਿੰਦਾ। ਚਲੋ ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਿਆਹ ਅਸੀਂ ਵੇਖ ਲਿਆ ਵਾ।
ਰੈਂਗੋ, ਆ ਜਾ।
ਤੇ ਡੀਜੇ ਡੂਜੇ ਵੱਜਦਾ ਸੀ ਉੱਥੇ ਤੇ ਬਾਹਲਾ ਕੋ ਹੋਰ ਤੇ ਖਾਣ ਪੀਣ ਹੁੰਦਾ ਜਿਹੜਾ ਵਿਆਹ 'ਚ ਉਹ ਹੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਕੀ ਕੀਤਾ ਮਗਰੋਂ ਫਿਰ ਡੈਡੀ?
ਮੈਂ ਕੀ ਕਰਨਾ, ਮੈਂ ਤਾਂ ਬੈਠਾ।
ਕਿੰਨੀ ਕੁ ਚਾਹ ਬਣਾਈ ਫਿਰ ਮਗਰੋਂ?
ਅਰੇ ਹੁਣੇ ਪੀ ਕੇ ਰੱਖਿਆ ਸੀ, ਮੈਂ ਤੁਹਾਨੂੰ ਪਤਾ ਹੀ ਨਹੀਂ ਪੁੱਛਣ ਡਿਆ ਸੀ।
ਨਹੀਂ, ਇੱਕ ਵਾਰ ਤਾਂ ਨਹੀਂ ਬਣਾਈ ਹੋਣੀ ਚਾਹ ਤੁਸੀਂ ਮਗਰੋਂ।
ਕੀ 2 ਵਜੇ ਤਾਂ ਹੁਣ ਮੈਂ ਤੁਹਾਨੂੰ ਉਡੀਕਣ ਡਿਆ, ਤਾਂ ਕਿ ਮੈਂ ਤੁਹਾਨੂੰ ਫੋਨ ਕੀਤਾ, ਮੈਂ ਕਿਹਾ ਚਾਹ ਬਣਾਉਣੀ ਆ ਤੇ ਜੇ ਲੈ ਲੰਮਾ ਪੈ ਗਿਆ ਜੀ।
ਥੱਕ ਗਿਆ, ਫੰਡਲ ਜਿਹਾ।
ਆਇਆ ਨਾ ਭੱਜ ਭੁੱਜ ਕੇ।
ਤਾਂ ਕਰਕੇ ਥੱਕ ਗਿਆ।
ਬੜਾ ਭੱਜਾ ਵਾ ਬਾਹਰ।
ਬੜੀ ਠੰਡ ਪਈ।
ਠੰਡ ਗਲੇ ਨੂੰ।
ਠੰਡ ਪਰ ਧੁੱਪ ਲੱਗੀ ਸੀ।
ਮਾੜੀ ਜਿਹੀ।
ਆਹੋ, ਅੱਧਾ ਕੁ ਘੰਟਾ ਧੁੱਪ ਲੱਗੀ।
ਆਪਾਂ ਅੰਦਰ ਗਏ ਫੇਰ ਠੰਡ।
ਫੇਰ ਠੰਡ ਹੋ ਗਈ ਆ, ਧੁੱਪ ਲੱਗੀ।
ਤੇ ਬੁਰਾ ਹੀ ਹਾਲ ਹੋਇਆ ਪਿਆ।